ਜੋ ਸਾਡੇ ਸ਼ਹਿਰ ਦੀਆਂ ਸੰਗਤਾਂ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਹਿੰਦੀ ਚਾਦਰ, ਹਿੰਦੂ ਧਰਮ ਦੇ ਰਾਖੇ, ਤਿਲਕ ਜੰਜੂ ਦੇ ਰਾਖੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਹਿਰ ਦੀਆਂ ਸੰਗਤਾਂ ਵੱਲੋਂ ਅਤੇ ਵਿਸ਼ੇਸ਼ ਕਰਕੇ ਸਾਡੇ ਇਸ ਸ਼ਹਿਰ ਦੇ ਜੋ ਸੇਵਾਦਾਰ ਸਰਦਾਰ ਇੰਦਰਜੀਤ ਸਿੰਘ ਜੀ ਅਰੋੜਾ ਸਾਹਿਬ ਵੱਲੋਂ ਤੇ ਜੋ ਸਾਡੇ ਬਿੱਲਾ ਜੀ ਜੋ ਬਹੁਤ ਪ੍ਰਭਾਤ ਫੇਰੀਆਂ ਤੇ ਹੋਰ ਬੜੀਆਂ ਸੇਵਾਵਾਂ ਕਰਦੇ ਆ, ਉਹਨਾਂ ਵੱਲੋਂ ਆਰਗੇਨਾਈਜ਼ ਕਰਕੇ ਇੱਕ ਮਹੀਨੇ ਤੋਂ ਇੱਕ ਰਾਤਰੀ ਫੇਰੀਆਂ ਸ਼ੁਰੂ ਕੀਤੀਆਂ ਗਈਆਂ ਸਨ। ਮੈਂ ਸਮਝਦਾ ਕਿ ਬਹੁਤ ਵੱਡਾ ਉੱਦਮ ਤੇ ਉਪਰਾਲਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ ਕਿ ਮਹੀਨਾ ਭਰ ਸਤਿਗੁਰੂ ਜੀ ਦਾ ਜੋ ਜਸ ਹੈ, ਉਹ ਗਲੀ ਗਲੀ, ਥਾਂ ਘਰ ਘਰ ਜਾ ਕੇ ਇਹਨਾਂ ਸੰਗਤਾਂ ਨੇ ਲੋਕਾਂ ਤੱਕ ਪਹੁੰਚਾਇਆ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਨੇ ਬਹੁਤ ਵੱਡੀ ਮਹਾਨ ਕੁਰਬਾਨੀ ਕਰਕੇ ਦੇਸ਼ ਦੇ ਵਿੱਚ, ਉਹਨਾਂ ਦਾ ਆਪਣਾ ਧਰਮ ਵੀ ਨਹੀਂ ਸੀ, ਤਾਂ ਵੀ ਉਹਨਾਂ ਨੇ ਤਿਲਕ ਦੇ ਜੰਜੂ ਦੀ ਰੱਖਿਆ ਕੀਤੀ ਅਤੇ ਉਸ ਮੌਕੇ ਦੀ ਜੋ ਮੁਗਲੀਆ ਹਕੂਮਤ ਸੀ, ਉਸ ਨੂੰ ਬਹੁਤ ਵੱਡੀ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਕਿ ਉਹਨਾਂ ਦਾ ਕੋਈ ਜ਼ੁਲਮ, ਉਹਨਾਂ ਦਾ ਕੋਈ ਜ਼ੋਰ ਸਤਿਗੁਰੂ ਨੂੰ ਡੁਲਾ ਨਹੀਂ ਸਕਿਆ। ਅਤੇ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਸਤਿਗੁਰੂ ਆਪ ਚੱਲ ਕੇ ਦਿੱਲੀ ਉਹ ਸ਼ਹੀਦੀ ਦੇਣ ਵਾਸਤੇ ਗਏ। ਉਹਨਾਂ ਦਾ ਜੋ ਸ਼ਹੀਦੀ ਸ਼ਤਾਬਦੀ 350 ਸਾਲਾ, ਉਹ ਨਵੰਬਰ ਦੇ ਮਹੀਨੇ ਵਿੱਚ 25 ਨਵੰਬਰ ਨੂੰ ਆ ਰਹੀ ਹੈ, ਜੋ ਕਿ ਸਾਰੇ ਦੁਨੀਆ ਵਿੱਚ ਜਿੱਥੇ ਮਨਾਈ ਜਾਣੀ ਹੈ, ਉੱਥੇ ਸੀਸਗੰਜ ਗੁਰਦੁਆਰਾ ਦਿੱਲੀ, ਉੱਥੇ ਜਿੱਥੇ 25 ਤਰੀਕ ਨੂੰ ਵੱਡੇ ਪੱਧਰ ਤੇ ਮਨਾਈ ਜਾਵੇਗੀ, ਉਸੇ ਤਰ੍ਹਾਂ ਹੀ ਸਤਿਗੁਰਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸਨ ਤੇ ਉਸ ਦਿਹਾੜੇ ਨੂੰ ਸਮਰਪਿਤ 29 ਤਰੀਕ ਦੇ ਪ੍ਰੋਗਰਾਮ ਜਿਹੜੇ ਆ, ਉਹ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ, ਉਸ ਸਥਾਨ ਤੇ 350 ਸਾਲਾ ਦਿਹਾੜਾ ਜਿਹੜਾ ਉਹ ਸੀਸ ਸੰਸਕਾਰ ਦਿਵਸ ਦਾ ਮਨਾਇਆ ਜਾਵੇਗਾ। ਅਤੇ ਨਾਲ ਦੀ ਨਾਲ ਜਿਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਉਹ ਵੀ 350 ਸਾਲਾ ਦਿਹਾੜਾ ਜੋ ਗੁਰਤਾ ਗੱਦੀ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿੱਚ ਹੈ, ਉੱਥੇ ਉਹ ਵੀ 350 ਸਾਲਾ ਮਨਾਏ ਜਾਣਗੇ। ਸੋ ਸਮੁੱਚੀਆਂ ਸੰਗਤਾਂ, ਆਪਾਂ ਨੂੰ ਚਾਹੀਦਾ ਕਿ ਆਪਾਂ ਨਵੰਬਰ ਦੇ ਮਹੀਨੇ ਤੱਕ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਜੋ ਉਹਨਾਂ ਦਾ ਪਰਉਪਕਾਰ ਹੈ, ਜੋ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਧਰਮ ਦੀ ਆਜ਼ਾਦੀ ਵਾਸਤੇ ਉਹਨਾਂ ਨੇ ਕਿੰਨੀ ਵੱਡੀ, ਬਹੁਤ ਵੱਡੀ ਕੁਰਬਾਨੀ ਕੀਤੀ, ਆਪ ਚੱਲ ਕੇ ਦਿੱਲੀ ਜਾ ਕੇ ਸੀਸ ਦੇਣਾ ਅਤੇ ਵੱਡੀ ਜਿਹੜੀ ਉਸ ਦੀ ਹਕੂਮਤ ਸੀ ਇਸ ਦੁਨੀਆ ਦੇ ਅੰਦਰ, ਇਸ ਦੇਸ਼ ਦੇ ਅੰਦਰ, ਉਸ ਨੂੰ ਚੈਲੰਜ ਕਰਨਾ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਮਹਾਨ ਕੁਰਬਾਨੀ ਹੈ, ਬੜੀ ਵੱਡੀ ਸਤਿਗੁਰਾਂ ਦੀ ਘਾਲਣਾ ਹੈ। ਇਸੇ ਵਾਸਤੇ ਸਤਿਗੁਰੂ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਸੋ ਸਤਿਗੁਰੂ ਜੀ ਦੇ ਇਸ ਜੋ ਮਹਾਨ ਪ੍ਰਕਾਸ਼ ਪੁਰਬ ਦੇ ਉੱਤੇ ਕੱਢੀਆਂ ਗਈਆਂ ਰਾਤਰੀ ਫੇਰੀਆਂ ਦੀ ਮੈਂ ਸੰਗਤ ਨੂੰ ਵਧਾਈ ਦਿੰਦਾ, ਪ੍ਰਬੰਧਕਾਂ ਨੂੰ ਵਧਾਈ ਦਿੰਦਾ ਅਤੇ ਇਹਨਾਂ ਨੂੰ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹਰ ਸਾਲ ਇਹ ਉੱਦਮ ਉਪਰਾਲਾ ਕਰਕੇ ਇਹ ਸੇਵਾ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਾਤਰੀ ਫੇਰੀਆਂ ਅੱਜ ਤੋਂ 5 ਸਾਲ ਪਹਿਲਾਂ ਸ਼ੁਰੂ ਕੀਤੀਆਂ ਗਈਆਂ ਸੀ ਗੁਰੂ ਤੇਗ ਬਹਾਦਰ ਦੇ ਆਗਮਨ ਪੁਰਬ ਤੇ ਤੇ ਸ਼ਹੀਦੀ ਪੁਰਬ ਤੇ। ਤੇ 5 ਸਾਲ ਹੋ ਗਏ ਇਹਨੂੰ ਸ਼ੁਰੂ ਕੀਤਿਆਂ ਨੂੰ। ਇਹ ਆਗਮਨ ਪੁਰਬ ਤੇ ਜਦੋਂ ਰਾਤਰੀ ਫੇਰੀਆਂ ਸ਼ੁਰੂ ਕੀਤੀਆਂ, ਸਾਰੇ ਸ਼ਹਿਰ ਮਹੱਲਿਆਂ 'ਚ, ਸ਼ਹਿਰ ਦੇ ਸਾਰੇ ਮਹੱਲੇ ਗਲੀਆਂ 'ਚ ਘੁੰਮ ਕੇ ਸੀਸਗੰਜ ਸਾਹਿਬ ਤੋਂ ਸ਼ੁਰੂ ਕਰਕੇ ਸੀਸਗੰਜ ਸਾਹਿਬ ਸਮਾਪਤੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਅਤੇ ਇਹ ਰਾਤਰੀ ਫੇਰੀਆਂ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਪੁਰਬ ਤੇ ਵੀ ਹੁੰਦੀਆਂ ਹੈ, 16 ਦਿਨ, 16 ਦਿਨ ਗੁਰੂ ਤੇਗ ਬਹਾਦਰ ਦੇ ਆਗਮਨ ਪੁਰਬ ਤੇ ਚੱਲਦੀਆਂ ਹਨ। ਤੇ ਇਹਦੇ ਵਿੱਚ ਸਾਨੂੰ ਸਾਰੇ ਸਮੂਹ ਸ਼ਹਿਰ ਵਾਸੀਆਂ ਦਾ, ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦਾ, ਖਾਸ ਤੌਰ ਤੇ ਸਿੱਖ ਮਿਸ਼ਨਰੀ ਕਾਲਜ, ਅਨੰਦਪੁਰ ਸਾਹਿਬ ਵਪਾਰ ਮੰਡਲ ਤੇ ਹੋਰ ਸਾਰੀਆਂ ਧਾਰਮਿਕ ਸੰਸਥਾਵਾਂ ਦਾ ਬਹੁਤ ਸਹਿਯੋਗ ਹੁੰਦਾ ਹੈ। ਮੈਂ ਸਮੂਹ ਸ਼ਹਿਰ ਵਾਸੀਆਂ ਦਾ ਇਸ ਸਹਿਯੋਗ ਲਈ ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਅੱਗੋਂ ਤੇ ਵੀ ਇਹ ਸਾਨੂੰ ਏਦਾਂ ਹੀ ਸਹਿਯੋਗ ਦਿੰਦੇ ਰਹਿਣਗੇ। ਅੱਜ ਆਖਰੀ ਦਿਨ ਅੱਜ ਰਾਤਰੀ ਫੇਰੀ ਦੀ ਸਮਾਪਤੀ ਕੀਤੀ ਗਈ, ਜੋ ਕਿ ਇੱਥੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਸੁੱਖ ਸਹਿਜ ਕਲੋਨੀ ਹੋ ਕੇ ਗੁਰਦੁਆਰਾ ਤਾਰਾਗੜ੍ਹ ਸਾਹਿਬ ਜਾ ਕੇ ਉੱਥੇ ਕੀਰਤਨ ਕੀਤਾ ਅਤੇ ਉੱਥੇ ਸਮਾਪਤੀ ਕੀਤੀ। ਰਸਤੇ ਵਿੱਚ ਸਮੂਹ ਸੰਗਤਾਂ ਵੱਲੋਂ ਜੋ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਥਾਂ ਥਾਂ ਸਵਾਗਤ ਕੀਤਾ ਗਿਆ ਤੇ ਨਿਸ਼ਾਨ ਸਾਹਿਬ ਨੂੰ ਸਰਪਾਉ ਪਾਉਂਦੀ ਹੈ ਸੰਗਤ ਤੇ ਜੋ ਵੀ ਕਿਸੇ ਦੀ ਹੁੰਦਾ ਹੈ ਕੋਈ ਰਸਤੇ 'ਚ, ਅੱਜ ਲੰਬਾ ਰੂਟ ਸੀ, ਸੰਗਤਾਂ ਰਸਤੇ 'ਚ ਪਾਣੀ ਵਗੈਰਾ ਦਾ ਇੰਤਜ਼ਾਮ ਵੀ ਕੀਤੇ। ਤੇ ਆਮ ਤੌਰ ਤੇ ਰੋਜ਼ ਡੇਲੀ ਜਦੋਂ ਅਸੀਂ ਜਾਂਦੇ ਆ ਤਾਂ ਉਸ ਵੇਲੇ ਵੀ ਸੰਗਤਾਂ ਰਸਤੇ ਦੇ ਵਿੱਚ ਫੁੱਲਾਂ ਦੀ ਵਰਖਾ ਕਰਦੀ ਹੈ ਅਤੇ ਹੋਰ ਵੀ ਪੂਰਾ ਸਹਿਯੋਗ ਦਿੰਦੇ ਹਨ। ਸਮਾਪਤੀ ਦੀ ਅਰਦਾਸ ਅੱਜ ਸਿੰਘ ਸਾਹਿਬ ਭਾਈ ਜੋਗਿੰਦਰ ਸਿੰਘ ਜੀ, ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਕੀਤੀ ਗਈ ਅਤੇ ਆਰੰਭਤਾ ਦੀ ਅਰਦਾਸ ਵੀ ਉਹਨਾਂ ਵੱਲੋਂ ਹੀ ਕੀਤੀ ਗਈ ਸੀ। ਅਤੇ ਸਾਡਾ ਮੁੱਖ ਉਦੇਸ਼ ਇਹਨਾਂ ਰਾਤਰੀ ਫੇਰੀਆਂ ਦਾ ਇਹ ਹੈ ਬਈ ਇਹ ਗੁਰੂ ਤੇਗ ਬਹਾਦਰ ਦੀ ਵਸਾਈ ਹੋਈ ਨਗਰੀ ਹੈ ਅਤੇ ਸੰਗਤ ਨੂੰ ਇਹ ਪਤਾ ਲੱਗ ਜਾਂਦਾ, ਜਦੋਂ ਅਸੀਂ ਗਲੀ ਮੁਹੱਲਿਆਂ ਜਾਂਦੇ ਆ, ਪਹਿਲਾਂ ਸੰਗਤ ਨੂੰ ਹੋਕਾ ਦਿੰਦੇ ਆ ਵੀ ਗੁਰੂ ਮਹਾਰਾਜ ਦਾ ਪੁਰਬ ਆ ਗਿਆ ਤੇ ਸੰਗਤਾਂ ਤੇ ਜਿਹੜੀ ਵੀ ਲਾਸਟ ਗੁਰਪੁਰਬ ਦਾ ਦਿਨ ਹੁੰਦਾ ਉਹ ਦੱਸੀਦਾ ਉਹਨਾਂ ਨੂੰ ਤੇ ਉਹ ਸੰਗਤਾਂ ਗੁਰਪੁਰਬ ਦੇ ਦਿਨ ਹੁੰਮ ਹੁਮਾ ਕੇ ਪਹੁੰਚਦੀਆਂ ਏ। ਇਸ ਕਰਕੇ ਅਸੀਂ ਸਮੂਹ ਸੰਗਤਾਂ ਦਾ ਅਨੰਦਪੁਰ ਸਾਹਿਬ ਦੀਆਂ ਧੰਨਵਾਦ ਕਰਦੇ ਹਾਂ ਜੋ ਸਹਿਯੋਗ ਦਿੱਤਾ।